ਕੌਡੀ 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 ਕੌਡੀ।
ਪਾਣੀ ਵਾਲੇ ਸੇਵਾਦਾਰ ਵੀਰਾਂ ਨੂੰ ਬੇਨਤੀ ਵੀਰ ਜੀ, ਪਾਣੀ ਪੁੱਜਦਾ ਕਰ ਦਿਓ, ਕਬੱਡੀ ਪੈਂਦੀ ਤੇ ਬੋਲ ਰਮਨ ਦੇ।
ਇਹ ਭੀਮ ਨੇ ਕਹਿੰਦੇ ਦੂਜੀ ਕੌਡੀ ਮੋੜਤੀ, ਭੀਮ ਨੇ ਦੂਜੀ ਕੌਡੀ ਮੋੜਤੀ। ਏ ਸੁੱਖ ਸੁੱਖ ਲਾਵੇ ਕੈਨੇਡਾ, ਉਹਨਾਂ ਵੱਲੋਂ ਬਹੁਤ ਵੱਡੇ ਪਿਆਰ ਆਏ, ਧੰਨਵਾਦ ਹੈ ਸੁੱਖ ਲਾਵੇ ਕੈਨੇਡਾ ਵਾਲੇ ਦਾ ਧੰਨਵਾਦ। ਲੈ ਵੀ
ਬਹੁਤ ਤਗੜਾ, ਮੈਂ ਅਮੋਲਕ ਵੀਰ ਤੇ ਉਹਦੇ ਸਾਥੀਆਂ ਨੂੰ ਮੁਬਾਰਕਬਾਦ ਦੇਵਾਂਗਾ, ਪਰ ਮੇਰੀ ਬੇਨਤੀ ਹੈ ਵੀਰ ਜੀ, ਥੋੜਾ ਗਰਾਊਂਡ ਦਾ ਡਿਸਪਲਿਨ ਜਿਹੜਾ ਹੈ ਉਹ ਜ਼ਰੂਰ ਬਣਾ ਕੇ ਰੱਖੀਏ ਸਾਰੇ ਤੁਸੀਂ ਸਤਿਕਾਰ ਦੇ ਯੋਗ ਵੀਰ। ਰਾਜਨ ਵੀਰ ਹੋਰਾਂ ਨੇ ਇਹ ਫਰੰਦੀਪੁਰੀਆ ਗੋਪੀ ਦੀ ਮਾਇਆ ਪੁੱਜਦੀ ਕਰਦੀ ਆ। ਏਕਮ ਹੈ ਪਤਾਪੁਰੀਆ, ਏਕਮ ਪਤਾਪੁਰੀਆ ਕੇ ਨੌਜਵਾਨ ਹੈ ਸੁੱਖ ਲਾਵੇਂ ਕੈਨੇਡਾ ਤੇ ਅਰਸ਼, ਉਹਨਾਂ ਵੀਰਾਂ ਵੱਲੋਂ ਜਿਹੜਾ ਗਿਆਰਾਂ ਹਜ਼ਾਰ ਦੋ ਜੱਫਿਆਂ ਦੇ ਉੱਪਰ ਹੈ।
ਉਹਨਾਂ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਇਹ ਕਹਿੰਦੇ ਕਾਕਾ ਮਾੜੀ ਮੇਘੇ ਦੀ ਧਰਤੀ ਦਾ ਏਕਮਾ ਹੈ ਰਾਦਾ ਜੱਫਾ ਲਾਉਣ ਦਾ। ਆ ਇਹ ਫਰੰਦੀਪੁਰੀ, ਆ ਉਹ ਫਰੰਦੀਪੁਰੀ ਦਾ ਜੱਫਾ ਕਿੱਦਾਂ ਦਾ ਲੱਗਾ ਤੇ ਮਾਝਾ ਤਾੜੀਆਂ ਜ਼ੋਰ।
ਨਹੀਂ ਸਾਡਾ ਭਰਾ ਹੈ, ਆਈਏ ਜੀਆਂ ਨੂੰ ਵੱਡੇ ਭਰਾ ਦਾ ਦੁੱਲੇ ਦੀ ਕਬੱਡੀ ਇੱਕੀ ਸੌ ਦੀ ਹੋਵੇਗੀ ਅਗਲੀ। ਲੈ ਵੀ ਸਨੀ ਜੀਆਂ ਨੂੰ ਵੱਡੇ ਭਰਾ ਨੂੰ, ਕਿਉਂਕਿ ਬਹੁਤ ਵੱਡਾ ਧੰਨਵਾਦ। ਸੁੱਖ ਲਾਵਾਂ ਕੈਨੇਡਾ। ਇੱਧਰ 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 ਇੱਧਰ, ਏ ਆ ਏ ਆ,
ਓਏ ਇਹਨਾਂ ਮੱਲਾਂ ਦੀ ਟੱਕਰ ਕਿੱਦਾਂ ਦੀ ਲੱਗਦੀ ਦੋ ਦੀ ਦਾ, ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰਿਓ ਦੋਵੇਂ।
ਬਹੁਤ ਤਕੜਾ ਖੇਡਿਆ।
ਲਓ ਸਾਹਮਣੇ ਭੀਮ ਆ ਗਿਆ, ਮੁਲਕ ਪੰਜਾਬ ਪੁਲਸੀਆਂ ਵੀ ਰੱਖ ਰਿਹਾ ਹੈ। ਫਰੰਦੀਪੁਰੀਏ ਗੋਪੀ ਦੇ ਪਹਿਲੇ ਤਿੰਨ ਜੱਫੇ ਦਸ ਹਜ਼ਾਰ ਦੇ ਹੋਣਗੇ, ਪਹਿਲੇ ਤਿੰਨ ਜੱਫੇ ਦਸ ਹਜ਼ਾਰ। ਫਤਾਹਪੁਰੀ ਹੈ, ਦੂਜੇ ਪਾਸੇ ਸੁਰ ਸਿੰਘ ਹੈ। ਹੋ ਗਿਆ ਮੁਕਾਬਲਾ, ਪਹਿਲੀਆਂ ਰੇਡਾਂ ਤੇ ਖੜਕਾ ਲੜਕਾ, ਟੱਕਰ ਪੱਟੀ ਕਬੱਡੀ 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 ਕਬੱਡੀ।
ਵਾਹ ਓ ਮਾਝੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।